ਸੂਬਾ ਸਰਕਾਰ ਇੱਕ ਪਾਸੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਮੁਲਾਜ਼ਮਾਂ ਨੂੰ ਪੱਕਾ ਕਰ ਰਹੀ ਹੈ, ਦੂਜੇ ਪਾਸੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਪਨਬਸ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਨੂੰ ਅੱਜ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਹੋਏ ਦਿਖ ਰਹੇ ਨੇ। ਇਸ ਦੇ ਚੱਲਦੇ ਹੀ ਅੱਜ ਮੁੜ ਇੱਕ ਵਾਰ ਫਿਰ ਇਹਨਾਂ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰੀ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ। ਸਰਕਾਰ ਦੀ ਅਣਦੇਖੀ ਨੂੰ ਦੇਖਦਿਆਂ ਹੋਇਆਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅਜਿਹੀਆਂ ਤਸਵੀਰਾਂ ਪਠਾਨਕੋਟ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪਨਬਸ ਬੱਸ ਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੇ ਕੰਮ ਛੱਡ ਕੇ ਹੜਤਾਲ ਕੀਤੀ ਹੈ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸੂਬਾ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ।
ਜੀ, ਅੱਜ ਹੜਤਾਲ ਕੀਤੀ ਜਾ ਰਹੀ ਹੈ, ਕਿਸ ਚੀਜ਼ ਨੂੰ ਲੈ ਕੇ ਕੀਤੀ ਜਾ ਰਹੀ ਹੈ?
ਵੇਖੋ ਜੀ, ਤੁਹਾਡੇ ਮਾਧਿਅਮ ਦੱਸਣਾ ਚਾਹੁੰਦੇ ਹਾਂ ਵੀ ਲੰਮੇ ਸਮੇਂ ਤੋਂ ਜਿਹੜੀਆਂ ਸਾਡੀਆਂ ਉਹੀ ਮੰਗਾਂ ਲਟਕਦੀਆਂ ਆ ਰਹੀਆਂ। ਕੱਲ ਸਾਡੀ ਜਿਹੜੀ 13 ਅਗਸਤ ਦੀ ਮੀਟਿੰਗ ਸੀ, ਉਹ ਵੀ ਸਾਡੀ ਬੇਸਿੱਟਾ ਨਿਕਲੀ ਹੈ ਮੀਟਿੰਗ। ਉਸ ਮੀਟਿੰਗ ਤੋਂ ਪਹਿਲਾਂ ਜਿਹੜੇ ਅਸੀਂ ਜਿੰਨੇ ਵੀ ਧਰਨੇ ਮੁਜ਼ਾਹਰੇ ਕੀਤੇ ਸੀ ਪੋਸਟਪੋਨਡ, ਉਹਨਾਂ ਨੂੰ ਅੱਜ ਅਸੀਂ ਸ਼ੁਰੂ ਕੀਤਾ ਗਾ, ਕਿਉਂਕਿ 14 ਤਰੀਕ ਤੱਕ ਅਸੀਂ ਪੋਸਟਪੋਨ ਤੇ ਸੀ। ਜੇ ਸਰਕਾਰ ਕੱਲ ਦੀ ਮੀਟਿੰਗ ਤੇ ਬੇਸਿੱਟਾ ਨਿਕਲੀ ਹੈ, ਇਸ ਕਰਕੇ ਜਿਹੜਾ 14 ਤਰੀਕ ਨੂੰ ਆਪਣਾ ਪ੍ਰੋਗਰਾਮ ਸ਼ੁਰੂ ਕਰਤਾ ਵੀ ਜਿਹੜੀ ਆ 14 ਤਰੀਕ ਸਵੇਰੇ 4 ਵਜੇ ਤੋਂ ਅਣਮਿੱਥੇ ਸਮੇਂ ਦੀ ਹੜਤਾਲ ਵਾਸਤੇ ਸਾਡਾ ਜਿਹੜਾ ਸੰਘਰਸ਼ ਆ, ਉਹ ਬਿਲਕੁਲ ਤਿਆਰ ਬਰ ਤਿਆਰ ਤੇ ਤੇਜ਼ ਤੋਂ ਤੇਜ਼ ਹੈ। ਅੱਜ ਸਵੇਰ ਤੋਂ ਬੱਸਾਂ ਇੱਕ ਦੋ ਪੱਕੇ ਮੁਲਾਜ਼ਮ ਨੇ ਜਿਹੜੇ ਉਹ ਅੰਮ੍ਰਿਤਸਰ ਰੂਟ ਨੂੰ ਗਈ ਹੋਊਗੀ ਜਾਂ ਚੰਡੀਗੜ੍ਹ ਰੂਟ ਨੂੰ ਗਈ ਹੋਊਗੀ। ਬਾਕੀ ਜਿਹੜਾ ਰੂਟ ਆ 100% ਜਿਹੜੀ ਉਹ ਬਿਲਕੁਲ ਬੱਸ ਜਿਹੜੀ ਉਹ ਬੰਦ ਆ। ਮੰਗਾਂ ਸਾਡੀਆਂ ਇਹ ਆ ਵੀ ਜਿਹੜੇ ਕੱਚੇ ਮੁਲਾਜ਼ਮ ਆ ਪੱਕੇ ਕੀਤੇ ਜਾਣ, ਟਰਾਂਸਪੋਰਟ ਮਾਫੀਆ ਖਤਮ ਕੀਤਾ ਜਾਵੇ, ਕੱਚੇ ਮੁਲਾਜ਼ਮ ਜਿਹੜੇ ਆ ਉਹ ਬਹਾਲ ਕੀਤੇ ਜਾਣ ਔਰ ਲੰਮੇ ਸਮੇਂ ਤੋਂ ਜਿਹੜਾ ਆਊਟਸੋਰਸ ਦਾ ਕੰਮ ਆ, ਜਿਹੜੇ ਆਊਟਸੋਰਸ ਮੁਲਾਜ਼ਮ ਨੇ ਉਹ ਕੰਟਰੈਕਟ ਤੇ ਕੀਤੇ ਜਾਣ, ਕਿਉਂਕਿ ਜਿਹੜੇ ਆ ਪਿੱਛੇ ਜਿਹੇ ਤੁਸੀਂ ਦੇਖ ਹੀ ਲਿਆ ਵੀ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਦੇ ਵਿਭਾਗ ਦੇ ਕੱਚੇ ਆਊਟਸੋਰਸ ਤੇ ਸੀ, ਉਹ ਵੀ ਉਹਨਾਂ ਕੰਟਰੈਕਟ ਤੇ ਕੀਤੇ ਆ, ਨਰੇਗਾ ਵਾਲੇ ਵੀ ਕੀਤੇ ਆ, ਹੋਰ ਕਈ ਸਫਾਈ ਸੇਵਕ ਵੀ ਕੀਤੇ ਆ। ਤਾਂ ਅਸੀਂ ਸਰਕਾਰ ਨੂੰ ਮੰਗ ਕਰਦੇ ਆ ਵੀ ਲੰਮੇ ਸਮੇਂ ਤੋਂ ਜਿਹੜੇ 14 14, 15 15 ਸਾਲ ਤੋਂ ਆਊਟਸੋਰਸ ਤੇ ਕੰਮ ਕਰਦੇ ਆ, ਉਹ ਮੁਲਾਜ਼ਮ ਜਿਹੜੇ ਆ ਉਹ ਕੰਟਰੈਕਟ ਤੇ ਕੀਤੇ ਜਾਣ ਤੇ ਜਿਹੜਾ ਸਰਕਾਰ ਬਾਰ-ਬਾਰ ਸਾਡੇ ਤੇ ਕਿਲੋਮੀਟਰ ਬੱਸਾਂ ਦਾ ਘੋੜਾ ਲੈ ਕੇ ਆ ਰਹੀ ਆ, ਉਹ ਕਿਲੋਮੀਟਰ ਬੱਸਾਂ ਬੰਦ ਕੀਤੇ ਜਾਣ, ਕਿਉਂਕਿ ਕਿਲੋਮੀਟਰ ਦੇ ਵਿੱਚ ਇਦਾਂ ਵੀ ਇੱਕ ਤਾਂ ਸਾਡਾ ਡਰਾਈਵਰ ਗਿਆ, ਦੂਜੇ ਨੰਬਰ ਤੇ ਸਾਡਾ ਵਰਕਸ਼ਾਪ ਵਾਲਾ ਗਿਆ, ਤੀਜੇ ਨੰਬਰ ਤੇ ਸਾਡਾ ਸਵੀਪਰ ਗਿਆ, ਚੌਥੇ ਨੰਬਰ ਤੇ ਸਾਡਾ ਸਫਾਈ ਸੇਵਕ ਗਿਆ, ਪੰਜਵੇਂ ਨੰਬਰ ਤੇ ਸਾਡੀ ਬੱਸ ਗਈ। ਸਰਕਾਰ ਨੂੰ ਬੇਨਤੀ ਆ ਵੀ ਜੇ ਪਾਉਣੀਆਂ ਤੇ ਕਿਲੋਮੀਟਰ ਗੱਡੀਆਂ ਜਿਹੜੀਆਂ ਉਹ ਬੰਦ ਕੀਤੀਆਂ ਜਾਣ, ਸਰਕਾਰ ਦੀਆਂ ਵਿਭਾਗੀ ਬੱਸਾਂ ਪਾਈਆਂ ਜਾਣ, ਤਾਂ ਜੋ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਫ੍ਰੀ ਸਫ਼ਰ ਦੀ ਸਹੂਲਤ ਮਿਲੀ ਆ, ਇਹ ਕਿਤੇ ਨਾ ਕਿਤੇ ਉਹਨਾਂ ਨੂੰ ਦਿੱਕਤ ਨਾ ਆਵੇ।
ਪ੍ਰਧਾਨ ਜੀ, ਅੱਜ ਤੁਹਾਡੇ ਵੱਲੋਂ ਹੜਤਾਲ ਕੀਤੀ ਜਾ ਰਹੀ, ਕਿਹੜੀਆਂ ਮੰਗਾਂ ਨੇ ਤੁਹਾਡੀਆਂ ਜਿਹਨੂੰ ਲੈ ਕੇ ਅੱਜ ਹੜਤਾਲ ਕੀਤੀ ਜਾ ਰਹੀ ਹੈ?
ਸਰ, ਅਸੀਂ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਲਟਕਦੀਆਂ ਮੰਗਾਂ ਨੂੰ ਮਨਾਉਣ ਵਾਸਤੇ ਬੜੀਆਂ ਸੰਘਰਸ਼ ਕੀਤੇ ਆ। ਕੱਲ ਵੀ ਸਾਡੀ ਮੀਟਿੰਗ ਸੀਗਾ, ਉਹ ਬੇਸਿੱਟਾ ਨਿਕਲੀ। ਸਾਡੀਆਂ ਮੰਗਾਂ ਇਹੀ ਹੈ ਕਿ ਜਿਹੜੇ ਕੱਚੇ ਮੁਲਾਜ਼ਮਾਂ ਉਹਨਾਂ ਨੂੰ ਪੱਕਾ ਕੀਤਾ ਜਾਵੇ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ, ਜਿਹੜਾ 2016 ਦਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆ ਉਹ ਲਾਗੂ ਕੀਤਾ ਜਾਵੇ, ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਆ ਇਹ ਨਾ ਪਾਈਆਂ ਜਾਣ, ਬਲਕਿ ਉਹ ਵਿਭਾਗੀ ਬੱਸਾਂ ਪਾਈਆਂ ਜਾਣ, ਜਿਨ੍ਹਾਂ ਨਾਲ ਸਾਨੂੰ ਵੀ ਫਾਇਦਾ ਹੋਵੇ ਤੇ ਆਮ ਜਨਤਾ ਨੂੰ ਵੀ ਫਾਇਦਾ ਹੋਵੇ।
मेरा नाम स्वाति है, मैं गुरदासपुर में पढ़ती हूँ। तो अभी हमें बसेस कब से नहीं मिल रही है रोडवेज, तो हमें बहुत ज़्यादा प्रॉब्लम फेस करनी पड़ रही है।
क्या फिर?
बसेस ही नहीं मिल रही है गवर्नमेंट। हाँ जी।
पास वगैरह बने हैं या क्या है?
पास वगैरह नहीं, ये आधार कार्ड वाली बस।
तो उसकी वजह से आप कहाँ, गुरदासपुर कॉलेज में पढ़ते कहाँ?
हाँ जी, गुरदासपुर कॉलेज में पढ़ते हैं और आगे भी हमारे काफ़ी खर्चा होता है ऑटोज़ वगैरह में, तो मतलब हमारे डेली में रोडवेज़ में जाते हुए भी 60-70 रुपये लग जाते हैं इतने, तो मतलब जो भी ज़्यादा है वो भी ज़्यादा है डेली जाने के लिए तो।